ਮੈਂ ਜਾਣ ਨਹੀਂ ਦੁਕਾਨ ਤੇ ਤੇ ਘਰ ਵਾਪਸ ਆਉਣਾ ਹੀ ਤੇ ਉੱਥੇ ਤਿੰਨ ਜਣੇ ਆਏ ਆ ਪਲੈਟਿਨਾ ਮੋਟਰਸਾਈਕਲ ਤੇ ਸਿੰਘ ਤੁਸੀਂ ਕਿੱਥੇ ਰਹਿੰਦੇ ਹੋ ਤੇ ਕਿਹੜੀ ਕਲਾਸ ਪੜ੍ਹਦੇ ਹੋ ਮੈਂ 8th ਚ ਪੜਦਾ ਸਾਗਰਪੁਰ ਰ ਰਹਿੰਦੇ ਹਾਂ ਕੀ ਹੋਇਆ ਕੀ ਹੋਇਆ ਕਿ ਮੈਂ ਜਾਣ ਨਹੀਂ ਦੁਕਾਨ ਤੇ ਤੇ ਘਰ ਵਾਪਸ ਆਉਣਾ ਹੀ ਤੇ ਉੱਥੇ ਤਿੰਨ ਜਣੇ ਆਏ ਆ ਪਲੈਟਿਨਾ ਮੋਟਰਸਾਈਕਲ ਤੇ ਤੇ ਮੈਨੂੰ ਰਿਵੋਲਵਰ ਦਿਖਾਇਆ ਤੇ ਸਕੂਟਰੀ ਖੋਕੇ ਲਾਗੇ ਹਾਂ ਹਾਂਜੀ ਤੇ ਕਿੱਥੇ ਗਏ ਸੀ ਤੇ ਕੀ ਕਰ ਰਹੇ ਸੀ ਮੈਂ ਆਪਣਾ ਸਮਾਨ ਲੈਣ ਗਿਆ ਹੀ ਬ्रेड ਲੈਣ ਗਿਆ ਹਾਂ ਹਾਂਜੀ ਕੀ ਕੀਤਾ ਉਹਨਾਂ ਨੇ ਉਹਨਾਂ ਨੇ ਕਿਹਾ ਕਿ ਉੱਤਰ ਜਾਉਣ ਤੂੰ ਅੱਛਾ ਹਾਂਜੀ ਉਹ ਬੰਦੇ ਤੇ ਇਹਨਾਂ ਨੇ ਨਹੀਂ ਨਹੀਂ ਕਿ ਸਰਦਾਰ ਸ਼ੱਤ ਨੇ ਹਾਂਜੀ ਹੱਥ ਚੋਰ ਇਹ ਹੋਰ ਕੁਝ ਨਹੀਂ ਹੈ ਨਾ ਉਹਨਾਂ ਦਾ ਕੋਈ ਮੋਟਰਸਾਈਕਲ ਦਾ ਨੰਬਰ ਨੋਟ ਕੀਤਾ ਹਾਂਜੀ ਕੀਤਾ ਪੀਪੀ06 ਐਚ ਐਫ 6848 ਕਿੰਨੀ ਤੇਜ਼ ਹੈ ਕਿੰਨੀ ਤੇਜ਼ ਆਏ ਤੇ ਮੇਰੇ ਵੱਲ ਥੋੜੀ ਸਪੀਡ ਚ ਸੀ ਤੇ ਪਰ ਗਏ ਬੜੀ ਸਪੀਡ ਚ ਕੀ ਲੱਗਾ ਉਦੋਂ ਜਦੋਂ ਤੁਹਾਨੂੰ ਉਹਨਾਂ ਨੇ ਖਿਲਾ ਰਿਆ ਕਿਉਂ ਖਿਲਾ ਰਿਆ ਕਿ ਟੱਕ ਲਾਰੇ ਕੋ ਸਮਝ ਆਈ ਤੁਹਾਨੂੰ ਹਾਂਜੀ ਉਹਨਾਂ ਨੇ ਬਸ ਖਿਲਾ ਰਿਆ ਅੱਗੇ ਮੋਟਰਸਾਈਕਲ ਲਾ ਲਿਆ ਇਤਰਾ ਕਰਕੇ ਤੇ ਫੇਰ ਆnde ਉੱਤਰ ਹੁਣ ਤੋਂ ਹਾਂਜੀ ਕਿਤੇ ਕੋਈ ਹਥਿਆਰ ਹੈਗਾ ਸੀ ਕਿਸੇ ਕੋਲ ਹੈਗਾ ਹੀ ਕਿੰਨੇ ਜਿਹੇ ਇੱਕੋ ਉਹ ਐਕਟਿਵਾ ਕੂ ਕੇ ਲੱਗੇ ਫਿਰ ਤੁਸੀਂ ਕੀ ਕੀਤਾ ਜੇ ਮੈਂ ਘਰ ਆ ਗਿਆ ਹਾਂਜੀ ਫਿਰ ਮੈਂ ਦੱਸਿਆ ਮਾਨੂੰ ਤੇ ਫਿਰ ਮम्मा ਨੇ ਪਾਪਾ ਨੂੰ ਦੱਸਿਆ ਮੇਰਾ ਨਾਮ ਪ੍ਰਕਾਸ਼ ਹੈ ਪ੍ਰਕਾਸ਼ ਜੀ ਕੀ ਕਰਦੇ ਹੋ ਤੁਸੀਂ ਔਰ ਕੀ ਹੋਇਆ ਬੇਟਾ ਇਹ ਮੇਰਾ ਇੱਥੇ ਲੱਗੇ ਨਾ ਸਾਡੇ ਘਰ ਦੇ ਲੱਗੇ ਦੁੱਧ ਦੀ ਡੇਰੀ ਆ ਠੀਕ ਆ ਉਹ ਇਥੋਂ ਜਸਟ ਨਿਕਲ ਕੇ ਤੇ ਦੁੱਧ ਵਾਲੇ ਦੇ ਘਰ ਦੇ ਲੱਗੇ ਗਿਆ ਉੱਥੇ ਨਾਲ ਇੱਕ ਕਰਿਆਨੇ ਦੀ ਸ਼ਾਪ ਆ ਬ੍ਰੈਡ ਲੈਣ ਗਿਆ ਤਨਾਲੇ ਦੁੱਧ ਵੀ ਲੈਣ ਜਾਂਦਾ ਥੋ ਡੇਲੀ ਜਾਂਦਾ ਤੇ ਬਿਲਕੁਲ 1 ਕਿਲਾ ਹਟਵਾ ਸਾਡਾ ਘਰ ਆ ਉਤੋਂ ਬਸ ਇਹ ਨਿਕਲਿਆ ਸਕੂਟਰੀ ਲੈ ਕੇ ਤਿੰਨ ਮੁੰਡੇ ਆਏ ਆ ਜੋ ਇਹਨੇ ਦੱਸਿਆ ਕਿ ਤਿੰਨ ਜਣੇ ਆਏ ਉਹਨਾਂ ਨੇ ਇੱਕ ਨੇ ਪਿਸਤਲ ਵਿਖਾਇਆ ਇਹਨੂੰ ਕਹਿੰਦੇ ਸਕੂਟਰੀ ਤੋਂ ਉਤਰ ਜਾ ਹੁਣ ਤੇਰਾ ਕੋਈ ਕੰਮ ਨਹੀਂ ਤੇ ਬਸ ਜੀ ਇਹ ਉਤਰ ਗਏ ਇਹਨੇ ਸਕੂਟਰੀ ਦਿੱਤੀ ਇਹ ਘਰ ਆ ਕੇ ਨਾਲ ਉਸੇ ਵੇਲੇ 1 ਮਿੰਟ ਦੀ ਦੂਰੀ ਤੇ ਸਾਡਾ ਘਰ ਆ ਜਿੱਤੋਂ ਕੋਈ ਕੀ ਲੱਗਦਾ ਕਿ ਕੌਣ ਹੋ ਸਕਦਾ ਜਾਂ ਲੱਗ ਕੇ ਪਹਿਲਾਂ ਵੀ ਇਹੋ ਜਿਹਾ ਮਾਹੌਲ ਹੈ ਹਾਂ ਜੀ ਫਿਲਹਾਲ ਤੇ ਵਾਰਦਾਤਾਂ ਸਾਡੇ ਫਟਕ ਦੇ ਲਾਗੇ ਹੁੰਦੀਆਂ ਰਹੀਆਂ ਤੇ ਪੁਲਿਸ ਵੀ ਇੱਥੇ ਦੂਜੇ ਤੀਜੇ ਦਿਨ ਆਣ ਕੇ ਖ ਕਿ ਵਾਰਦਾਤ ਨਾ ਹੋਏ ਪਰ ਹੁਣ ਫਿਰ ਵੀ ਵਾਰਦਾਤਾਂ ਜਿਹੜੀਆਂ ਕੰਟੀਨਿਊ ਹੋ ਰਹੀਆਂ ਨੇ ਬੱਚੇ ਦੇ ਖਿਲਾਫ ਸ਼ਾਮਿਆਂ ਦਾ ਵਜਾ ਆਹ ਬੱਚਾ ਵੇਖੋ ਜੀ ਡਰ ਤੇ ਜਾਂਦਾ ਹੀ ਹੈ ਬੱਚਾ ਤਾਂ ਛੋਟਾ ਹੀ ਹੈ ਜੀ ਪੁਲਿਸ ਕੰਪਲੇਟ ਕਰ ਹਾਂਜੀ ਪੁਲਿਸ ਕੰਪਲੇਟ ਹੈ ਪੁਲਿਸ ਵਾਲਿਆਂ ਨੂੰ ਕਰਤੀ ਹੈ ਇਨਫੋਰਮੇਸ਼ਨ ਜੀ ਜਾ ਰਹੇ ਹਾਂ ਉੱਥੇ ਥਾਣੇ ਜਾ ਰਹੇ ਹਾਂ ਬਾਕੀ ਗੱਲ ਕਰਦੇ ਹਾਂ ਉਹਨਾਂ ਨਾਲ ਜਾ ਕੇ ਤਾਂ ਪੜੀ ਇੱਕ ਬੱਚੇ ਕੋ ਸਕੂਟਰ ਹੀ ਖੋਈ ਗਈ ਤੁਸੀਂ ਮੌਕੇ ਤੇ ਗਏ ਕੀ ਵੇਖਿਆ ਇਹਦੀ ਕੀ ਕਾਰਵਾਈ ਕੀਤੀ ਜਾਂਦੀ ਤੁਹਾਨੂੰ ਪਤਾ ਲੱਗਾ ਸਾਗਰਪੁਰ ਐਵੇਂ ਪਾਸੇ ਮੋੜ ਤੇ ਨਾ ਫਾਟਕ ਲੱਗ ਗਏ ਮੋਕੜ ਕੋਈ ਹੈ ਤੇ ਨਾਨਨ ਸੱਤ ਨੌਂ ਜਮਾਨਾ ਅਈ ਮੌ ਉਹ ਸਕੇਸ਼ਾ ਮਾਦਾ ਕਬਰ ਕਰ ਲਿਆ ਕੀ ਦੱਸਿਆ ਬੱਚੇ ਨੇ ਉਹ ਕੋਲ ਹਥਿਆਰ ਵੀ ਸੀ ਨਹੀਂ ਹਥਿਆਰ ਤੇ ਬਲੋਤ ਨਹੀਂ ਦੱਸਿਆ ਕੋਈ ਉਹ ਲੈਟਰ ਲੁੱਟਰ ਹੋਣਾ ਜਗੋਂ ਨਾਲ ਉਹ ਫਟਿਆ ਖੜਾ ਤੁਰ ਹਮਮ ਹੋਰ ਨਹੀਂ ਕੋਈ ਚੀਜ਼ ਆ ਗਈ ਤੇ ਮੇਰੇ ਦੇ ਇਸ ਤਰ੍ਹਾਂ ਜੁੜਾ ਉਹ ਲੈਟਰ ਆ ਕੇ ਪਿਸਤਲ ਆ ਉਹ ਦੱਸਣਾ ਹੈ ਨਾ ਇਹ ਬੱਚੇ ਨੇ ਦੱਸਿਆ ਬਾਅਦ ਚ ਉਹ ਲੈਟਰ ਹੀ ਉਹਦੇ ਕੋਲ ਨਹੀਂ ਬੱਚੇ ਨੇ ਦੱਸਿਆ ਬੱਚੇ ਨੇ ਕਿ ਪਿਸਤਲ ਬਾਕੀ ਵੇਖ ਲੈਣਾ ਕਲੀਅਰ ਕਰਕੇ